ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ, ਬਾਦਲ ਪਰਿਵਾਰ ਸਾਡੀਆਂ ਇਹਨਾਂ ਸਿੱਖ ਸੰਸਥਾਵਾਂ ਤੇ ਕਾਬਜ ਹੋਇਆ। ਅਮਰਵੀਰ ਬਣ ਕੇ ਸਾਡੇ ਸਿੱਖੀ ਦੇ ਬੂਟੇ ਦੇ ਉੱਤੇ ਉਹਨੇ ਸਿੱਖੀ ਦੇ ਬੂਟੇ ਨੂੰ ਇੱਕ ਇੱਕ ਦਿਨ ਕਰਕੇ ਸੁਕਾ ਦਿੱਤਾ। ਸਾਰੀਆਂ ਪਰੰਪਰਾਵਾਂ, ਮਰਿਆਦਾਵਾਂ ਖੂਹ ਖਾਤੇ ਪਾਤੀਆਂ। ਨਾ ਅਕਾਲ ਤਖਤ ਸਾਹਿਬ ਦਾ ਸਨਮਾਨ, ਨਾ ਜਥੇਦਾਰਾਂ ਦਾ, ਨਾ ਸ਼੍ਰੋਮਣੀ ਕਮੇਟੀ ਦਾ।
ਅਸਲ 'ਚ ਇਹਨਾਂ ਕੋਲ ਇੱਕੋ ਹੀ ਸ਼ਬਦ ਹੈ ਕਿ ਪੰਥ ਵਿਰੋਧੀ ਸ਼ਕਤੀਆਂ ਨੇ, ਪੰਥ ਵਿਰੋਧੀ ਸ਼ਕਤੀਆਂ, ਪੂਰਾ ਪੰਥ ਪੰਥ ਵਿਰੋਧੀ, ਇਹ ਪੰਥ ਪ੍ਰਸਤੀ ਹੈ। ਚਾਰ ਕੁ ਬੰਦੇ ਪੰਥ ਵਿਰੋਧ ਪੰਥ ਪ੍ਰਸਤੀ ਬਣਦੇ ਨੇ।
ਇਹ ਗੱਲ ਜਥੇਦਾਰਾਂ ਦੀ ਨਹੀਂ ਹੈ, ਇਹ ਸਿਧਾਂਤ ਦੀ ਗੱਲ ਹੈ। ਅਕਾਲ ਤਖਤ ਸਾਹਿਬ ਦੇ ਸਿਧਾਂਤ ਬਣਨੇ ਚਾਹੀਦੇ ਨੇ, ਵਿਧੀ ਵਿਧਾਨ ਬਣਨਾ ਚਾਹੀਦਾ ਉਹਦੇ ਜਥੇਦਾਰਾਂ ਨੂੰ, ਕਿਉਂਕਿ ਜਥੇਦਾਰ ਜਿਹੜਾ ਅਕਾਲ ਤਖਤ ਹੈ, ਸਿੱਖ ਪੰਥ ਦਾ ਸਿਰਮੌਰ ਸ਼ਖਸੀਅਤ ਹੁੰਦੀ ਹੈ।
ਇਸ ਤਰੀਕੇ ਦੇ ਨਾਲ ਤਾਂ ਕਿਸੇ ਦਫ਼ਤਰ ਦਾ ਚਪੜਾਸੀ ਜਿਹੜਾ ਉਹਦੇ ਤੇ ਵੀ ਫੈਸਲਾ ਨਹੀਂ ਲਿਆ ਜਾਂਦਾ ਜਿਵੇਂ ਜਥੇਦਾਰਾਂ ਦੇ ਫੈਸਲੇ ਲਏ ਜਾਂਦੇ ਆ। ਤੁਸੀਂ ਦੇਖ ਰਹੇ ਆ, ਔਰ ਨਾ ਕੋਈ ਹਟਾਉਣ ਵੇਲੇ ਪੰਥ ਦੀ ਸਲਾਹ, ਨਾ ਕੋਈ ਲਾਉਣ ਵੇਲੇ, ਸਾਰਾ ਕੁਝ ਆਪ ਹੀ ਬਣ ਕੇ ਬਹਿ ਗਏ।
ਅੱਜ ਜਦ ਇਹਨਾਂ ਦੇ ਹੱਥ ਤੋਂ, ਇਹਨਾਂ ਦੇ ਗ੍ਰਿਪ ਚੋਂ ਚੀਜ਼ ਨਿਕਲ ਜਾਂਦੀ ਹੈ ਤੇ ਇਹ ਉਹਨੂੰ ਆਰਐਸਐਸ ਦੇ ਨਾਲ ਜੋੜ ਦਿੰਦੇ ਨੇ, ਇਹਨੂੰ ਭਾਜਪਾ ਦੇ ਨਾਲ ਜੋੜ ਦਿੰਦੇ ਨੇ। ਔਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਕਮਜ਼ੋਰੀ ਦੀ ਗੱਲ ਨਹੀਂ ਹੈ।
ਪਹਿਲਾਂ ਕਹਿੰਦੇ ਹੁੰਦੇ ਸੀ ਇਹ ਕਾਂਗਰਸ ਦਾ ਏਜੰਟ ਆ, ਕਾਂਗਰਸ ਦੀ ਬੀ ਟੀਮ ਹੈ। ਹੁਣ ਉਦੋਂ ਦਾ ਰੌਲਾ ਪਾਇਆ ਇਹ ਆਰਐਸਐਸ ਕਰ ਰਹੀ ਹੈ, ਬੀਜੇਪੀ ਕਰ ਰਹੀ ਹੈ। ਆਰਐਸਐਸ ਦੇ ਬੀਜੇਪੀ ਦੇ ਨਾਲ ਇੱਕ ਪਾਸੇ ਤਾਂ ਭੰਡ ਰਹੇ ਆ, ਦੂਜੇ ਪਾਸੇ ਕਹਿ ਰਹੇ ਸਾਡੀ ਸੈਟਲਮੈਂਟ ਹੋ ਗਈ ਆ।
ਗੋਲਡਨ ਗੇਟ ਤੇ ਖੜੇ ਆ ਇਸ ਟਾਈਮ ਅਸੀਂ। ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਜਿਹੜਾ ਰੋਸ ਮਾਰਚ ਕੀਤਾ ਜਾਣਾ ਵਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਉਹਦੇ ਵਾਸਤੇ ਇੱਥੋਂ ਹੀ ਚਾਲੇ ਪਾਉਣੇ ਆ ਥੋੜੀ ਦੇਰ ਤੱਕ। ਸਾਡੇ ਨਾਲ ਬਾਬਾ ਬਲਜੀਤ ਸਿੰਘ ਦਾਦੂਵਾਲ ਜੁੜ ਚੁੱਕੇ ਹਰਿਆਣਾ ਕਮੇਟੀ ਤੋਂ। ਪਹਿਲਾਂ ਗੁਰਫਤਿਹ ਸਾਂਝ ਕਰਦੇ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੋ ਤਰੀਕ ਤੋਂ ਬਾਅਦ ਜੋ ਘਟਨਾਕ੍ਰਮ ਵਾਪਰਿਆ, ਤਿੰਨ ਸਿੰਘ ਸਾਹਿਬਾਨਾਂ ਨੂੰ ਲਾਹ ਦੇਣਾ ਤੇ ਉਧਰਲੇ ਪਾਸੋਂ ਤਿੰਨਾਂ ਸਿੰਘ ਸਾਹਿਬਾਨਾਂ ਦੇ ਹੱਕ ਦੇ ਵਿੱਚ ਟਕਸਾਲ ਮੁਖੀ ਦਾ ਬਿਆਨ, ਕਿਵੇਂ ਵੇਖ ਰਹੇ ਹੋ ਸਾਰਾ ਕੁਝ?
ਦੇਖੋ, ਅਸੀਂ ਤਾਂ ਪਹਿਲਾਂ ਤੋਂ ਹੀ ਕਹਿੰਦੇ ਆ ਰਹੇ ਹਾਂ ਕਿ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ, ਬਾਦਲ ਪਰਿਵਾਰ ਸਾਡੀਆਂ ਇਹਨਾਂ ਸਿੱਖ ਸੰਸਥਾਵਾਂ ਤੇ ਕਾਬਜ ਹੋਇਆ। ਅਮਰਵੀਰ ਬਣ ਕੇ ਸਾਡੇ ਸਿੱਖੀ ਦੇ ਬੂਟੇ ਦੇ ਉੱਤੇ ਉਹਨੇ ਸਿੱਖੀ ਦੇ ਬੂਟੇ ਨੂੰ ਇੱਕ ਇੱਕ ਦਿਨ ਕਰਕੇ ਸੁਕਾ ਦਿੱਤਾ। ਸਾਰੀਆਂ ਪਰੰਪਰਾਵਾਂ, ਮਰਿਆਦਾਵਾਂ ਖੂਹ ਖਾਤੇ ਪਾਤੀਆਂ। ਨਾ ਅਕਾਲ ਤਖਤ ਸਾਹਿਬ ਦਾ ਸਨਮਾਨ, ਨਾ ਜਥੇਦਾਰਾਂ ਦਾ, ਨਾ ਸ਼੍ਰੋਮਣੀ ਕਮੇਟੀ ਦਾ, ਨਾ ਸ਼੍ਰੋਮਣੀ ਅਕਾਲੀ ਦਲ। ਤੁਸੀਂ ਦੇਖੋ ਹਾਲਾਤ ਕੀ ਹੋ ਗਏ ਆ, ਤੁਹਾਡੇ ਸਾਹਮਣੇ ਆ। ਸੋ ਉਸ ਦਿਨ ਤੋਂ ਹੀ ਅਸੀਂ ਇਹ ਕਹਿੰਦੇ ਆ ਰਹੇ ਸੀਗੇ, ਇੱਕ ਇੱਕ ਕਰਕੇ ਸ਼ਖਸੀਅਤਾਂ ਬਾਹਰ ਆਈਆਂ ਉਹਨਾਂ ਦੇ ਨਾਲੋਂ। ਹੁਣ ਤੁਸੀਂ ਦੇਖੋ ਕਿ ਜੋ ਅਸੀਂ ਕਹਿ ਰਹੇ ਸੀ, ਮੈਂ ਤਾਂ ਉੱਨੀ ਸੌ ਸਤਾਨਵੇਂ ਵੇਲੇ ਜਦੋਂ ਸੌਦਾ ਸਾਧ ਦੇ ਖਿਲਾਫ ਸੰਘਰਸ਼ ਸ਼ੁਰੂ ਕੀਤਾ, ਉੱਨੀ ਸੌ ਅਠਾਨਵੇਂ ਚ ਪ੍ਰਕਾਸ਼ ਸਿੰਘ ਬਾਦਲ ਨੇ ਮੇਰੀ ਪਹਿਲੀ ਗ੍ਰਿਫਤਾਰੀ ਕੀਤੀ, ਤਾਂ ਉਸ ਵੇਲੇ ਤੋਂ ਮੈਂ ਕਹਿੰਦਾ ਆ ਰਿਹਾ ਸੀ। ਹੌਲੀ ਹੌਲੀ ਉਹ ਕਾਫਲਾ ਵੱਡਾ ਹੁੰਦਾ। ਅੱਜ ਤੁਸੀਂ ਦੇਖੋ ਕਿ ਅੱਜ ਬਾਦਲ ਪਰਿਵਾਰ ਦੇ ਨਾਲ ਕੁਝ ਕੁ ਮੁੱਠੀ ਭਰ ਲੋਕ ਜਿਹੜੇ ਰਹਿ ਗਏ ਆ, ਸਾਰੇ ਜਿੰਨੇ ਅਕਾਲੀ ਸੀ ਉਹ ਵੀ ਬਾਹਰ ਆ ਗਏ, ਸੰਸਥਾਵਾਂ ਸੰਪਰਦਾਵਾਂ ਵੀ, ਨਿਹੰਗ ਸਿੰਘ ਜਥੇਬੰਦੀਆਂ ਵੀ, ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ, ਉਹਨਾਂ ਨੇ ਵੀ ਹੁਣ ਕਾਲ ਦੇ ਦਿੱਤੀ। ਦੇਖੋ ਤੁਹਾਡੇ ਸਾਹਮਣੇ ਅਸੀਂ ਉਹਦਾ ਸਮਰਥਨ ਕੀਤਾ। ਇਹ ਸਾਰਾ ਕੁਝ ਤਾਂ ਆ ਕਿ ਪੰਥ ਦੀਆਂ ਸੰਸਥਾਵਾਂ ਦਾ, ਪੰਥ ਦੀ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਅਕਾਲ ਤਖਤ ਸਾਹਿਬ, ਉਹਦਾ ਸਨਮਾਨ ਵੀ ਨਹੀਂ ਰਹਿਣ ਦਿੱਤਾ, ਨਾ ਸਿਧਾਂਤ ਰਹਿਣ ਦਿੱਤੇ ਆ। ਜਿਸ ਤਰੀਕੇ ਨਾਲ ਇਸ ਤਰੀਕੇ ਦੇ ਨਾਲ ਤਾਂ ਕਿਸੇ ਦਫ਼ਤਰ ਦਾ ਚਪੜਾਸੀ ਜਿਹੜਾ ਉਹਦੇ ਤੇ ਵੀ ਫੈਸਲਾ ਨਹੀਂ ਲਿਆ ਜਾਂਦਾ ਜਿਵੇਂ ਜਥੇਦਾਰਾਂ ਦੇ ਫੈਸਲੇ ਲਏ ਜਾਂਦੇ ਆ, ਤੁਸੀਂ ਦੇਖ ਰਹੇ ਆ। ਔਰ ਨਾ ਕੋਈ ਹਟਾਉਣ ਵੇਲੇ ਪੰਥ ਦੀ ਸਲਾਹ, ਨਾ ਕੋਈ ਲਾਉਣ ਵੇਲੇ, ਸਾਰਾ ਕੁਝ ਆਪ ਹੀ ਬਣ ਕੇ ਬਹਿ ਗਏ ਪੰਥ ਦੀਆਂ ਸੰਸਥਾਵਾਂ। ਐਡਾ ਵੱਡਾ ਪੰਥ ਦੁਨੀਆ 'ਚ ਫੈਲਿਆ ਹੋਇਆ, ਪੂਰੇ ਦੁਨੀਆ ਦੇ ਸਿੱਖਾਂ ਦੀ ਸਲਾਹ, ਵਿਧੀ ਵਿਧਾਨ ਦੀ ਗੱਲ ਅਸੀਂ ਲੰਬੇ ਸਮੇਂ ਤੋਂ ਕਰਦੇ ਆ ਰਹੇ, ਬਣਨ ਹੀ ਨਹੀਂ ਦਿੱਤੇ ਜਾਂਦੇ। ਹੁਣ ਜਦੋਂ ਐਡਾ ਦਬਾਅ ਬਣ ਗਿਆ ਤਾਂ ਹੁਣ ਐਸਜੀਪੀਸੀ ਪ੍ਰਧਾਨ ਧਾਮੀ ਸਾਹਿਬ ਦਾ ਬਿਆਨ ਆਇਆ ਕਿ ਅਸੀਂ ਇਹ ਜਿਹੜੇ ਹੈਗੇ ਵਿਧੀ ਵਿਧਾਨ ਬਣਾਵਾਂਗੇ, ਪਰ ਅਜੇ ਵੀ ਕਹਿੰਦੇ ਬਣਾਵਾਂਗੇ, ਬਣਾਉਣੇ ਨਹੀਂ ਅਜੇ ਵੀ, ਕੇਵਲ ਅੱਜ ਦਬਾਅ ਨੂੰ ਟਾਲਣ ਵਾਸਤੇ।
ਪਰ ਦੋ ਸੰਸਥਾਵਾਂ, ਟਕਸਾਲ ਉਹ ਵੀ ਸਤਿਕਾਰਯੋਗ ਆ, ਦੂਜੇ ਪਾਸੇ ਐਸਜੀਪੀਸੀ ਸਰਮੌਰ ਸੰਸਥਾਵਾਂ, ਦੋਵਾਂ ਦਾ ਟਕਰਾਵ ਕੀ ਲੱਗਦਾ ਹੈ ਕੌਮ ਵਾਸਤੇ ਸ਼ੁਭ ਸੰਕੇਤ ਹੋਣਗੇ?
ਦੇਖੋ, ਇਹ ਤਾਂ ਤੁਹਾਡੇ ਸਾਹਮਣੇ ਹੈ ਕਿ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦੂਸਰੇ ਪਾਸੇ ਅੱਜ ਪੰਥ ਦੀਆਂ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਦੋ ਇਲੈਕਟਡ ਸੰਸਥਾਵਾਂ ਨੇ ਐਸਜੀਪੀਸੀ ਤੋਂ ਬਾਅਦ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ, ਉਹਨਾਂ ਦੋਨਾਂ ਨੇ ਵੀ ਇਸ ਕਾਲ ਦਾ ਸਮਰਥਨ ਕੀਤਾ। ਤੁਸੀਂ ਦੇਖੋ, ਦਿੱਲੀ ਕਮੇਟੀ ਦੇ ਪ੍ਰਧਾਨ ਵੀ ਖੜੇ ਆ, ਹਰਿਆਣਾ ਕਮੇਟੀ ਵੱਲੋਂ ਵੀ ਮੈਂ ਖੜਾ। ਅਸੀਂ ਸਾਰੇ ਜਿਹੜਾ ਇਸ ਗੱਲ ਦਾ ਸਮਰਥਨ ਤਾਂ ਕਰ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਦੁਨੀਆ ਦੇ ਵਿੱਚ ਬੈਠਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿਰ ਝੁਕਦਾ ਵਾ, ਗੁਰੂ ਗ੍ਰੰਥ ਪੰਥ ਤੇ ਅਕਾਲ ਤਖਤ ਨੂੰ ਸਮਰਪਿਤ ਆ ਗੁਰੂ ਦਾ ਸਿੱਖ। ਪਰ ਜੇ ਸਾਡੀਆਂ ਪਰੰਪਰਾਵਾਂ ਮਰਿਆਦਾ ਹੀ ਨਾ ਰਹਿਣ ਦਿੱਤੀਆਂ, ਹੁਣ ਤੁਸੀਂ ਦੇਖੋ ਹਾਲਾਤ ਕੀ ਹੈ। ਜੇ ਪੰਥ ਦੀ ਗੱਲ ਸਿਧਾਂਤ ਦੀ ਕਰੇ, ਪਹਿਲਾਂ ਕਹਿੰਦੇ ਹੁੰਦੇ ਸੀ ਇਹ ਕਾਂਗਰਸ ਦਾ ਏਜੰਟ ਆ, ਕਾਂਗਰਸ ਦੀ ਬੀ ਟੀਮ ਹੈ। ਹੁਣ ਉਦੋਂ ਦਾ ਰੌਲਾ ਪਾਇਆ ਇਹ ਆਰਐਸਐਸ ਕਰ ਰਹੀ ਹੈ, ਬੀਜੇਪੀ ਕਰ ਰਹੀ ਹੈ, ਆਰਐਸਐਸ ਦੇ ਬੀਜੇਪੀ ਦੇ ਨਾਲੇ ਇੱਕ ਪਾਸੇ ਤਾਂ ਭੰਡ ਰਹੇ ਆ, ਦੂਜੇ ਪਾਸੇ ਕਹਿ ਰਹੇ ਸਾਡੀ ਸੈਟਲਮੈਂਟ ਹੋ ਗਈ ਆ, ਸਾਡਾ ਸਾਰਾ ਸਮਝੌਤਾ ਹੋ ਗਿਆ ਵਾ। ਆ ਹੁਣੇ ਹੀ ਮੈਨੂੰ ਹੁਣੇ ਦੱਸ ਕੇ ਗਏ ਆ ਸਿੰਘ ਕਿ ਇੱਕ ਪਾਸੇ ਸੋਸ਼ਲ ਮੀਡੀਆ ਤੇ ਖਬਰਾਂ ਕਿ ਤਾਂ ਕਿ ਜਿਹੜਾ ਦਬਾਅ ਨਾ ਬਣ ਸਕੇ, ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਆਰਐਸਐਸ ਬੀਜੇਪੀ, ਮੈਨੂੰ ਦੱਸਣ ਉਹ ਵੀ ਆਰਐਸਐਸ ਬੀਜੇਪੀ ਨਾਲ ਸਮਝੌਤਾ ਹੋ ਗਿਆ ਉਹਨਾਂ ਦਾ, ਕੀ ਸੈਟਲਮੈਂਟ ਹੋ ਗਈ ਆ।
ਟਕਸਾਲ ਮੁਖੀ ਨੂੰ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਮਿਲਣ ਵਾਸਤੇ ਵੀ ਜਾਂਦੇ ਆ, ਸ਼ਾਇਦ ਆਸ ਵੀ ਰੱਖੀ ਜਾ ਰਹੀ ਆ ਕਿ ਘੰਟੇ ਦੋ ਘੰਟੇ ਦੇ ਵਿੱਚ ਕੋਈ ਹੋਰ ਗੱਲਬਾਤ ਹੋਵੇ, ਕੋਈ ਸੁਖਾਵਾਂ ਮਸਲਾ ਹੱਲ ਹੋਵੇ। ਜਿਵੇਂ ਆਰਐਸਐਸ ਬੀਜੇਪੀ ਦੀ ਗੱਲ ਕੀਤੀ ਆ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ, ਕਾਲਕਾ ਸਾਹਿਬ ਤੇ ਵੀ ਕਿਹਾ ਜਾ ਰਿਹਾ ਕਿ ਇਹ ਏਜੰਸੀਆਂ ਕਰਵਾ ਰਹੀਆਂ ਤੇ ਇਸ਼ਾਰਾ ਤੁਹਾਡੇ ਵੱਲ ਤੇ ਕਾਲਕਾ ਸਾਹਿਬ ਵਾਲੇ ਪਾਸੇ ਵੀ ਕੀਤਾ ਜਾਂਦਾ। ਹੁਣੇ ਹੀ ਅਜੇ ਗਰੇਵਾਲ ਸਾਹਿਬ ਨਾਲ ਗੱਲਬਾਤ ਹੋਈ।
ਆ ਜਦੋਂ ਇਹਨਾਂ ਨੇ ਕਿਹਾ ਵਾ, ਤੁਸੀਂ ਦੇਖੋ ਚਾਹੇ ਗਰੇਵਾਲ ਦੀ ਤੁਸੀਂ ਗੱਲ ਕੀਤੀ ਹੈ, ਮਤਲਬ ਜਦੋਂ ਸਮਝੌਤਾ ਹੋ ਜੇ ਉਹਦਾ ਫਿਰ ਦੱਸਣ ਆਰਐਸਐਸ ਨਾਲ ਸਮਝੌਤਾ ਹੋਇਆ, ਬੀਜੇਪੀ ਨਾਲ ਸਮਝੌਤਾ ਹੋਇਆ, ਸਮਝੌਤਾ ਕਿਹਦੇ ਨਾਲ ਕਰਨ ਆ ਰਹੇ ਆ ਦੱਸੋ? ਜੇ ਆਰਐਸਐਸ ਕਰ ਰਹੀ ਹੈ ਇਕੱਠ ਜਾਂ ਬੀਜੇਪੀ ਕਰ ਰਹੀ ਹੈ, ਤਾਂ ਫਿਰ ਇਹਦਾ ਮਤਲਬ ਆਰਐਸਐਸ ਨਾਲ ਸਮਝੌਤਾ ਕਰ ਰਹੇ ਆ, ਬੀਜੇਪੀ ਨਾਲ ਕਰ ਰਹੇ ਆ। ਉਹ ਆਪਣੀਆਂ ਗੱਲਾਂ ਜਿਹੜੀਆਂ ਦੋਗਲਾਪਣ ਇਹਨਾਂ ਦਾ ਹਮੇਸ਼ਾ ਰਿਹਾ, ਇਹਨਾਂ ਦੇ ਬਾਹਰ ਅਖਬਾਰਾਂ 'ਚ ਬਿਆਨ ਕੁਛ ਹੁੰਦੇ ਆ ਤੇ ਅੰਦਰ ਖਾਤੇ ਗੱਲਾਂ ਕੁਛ ਹੋਰ ਕਰਦੇ। ਬਾਕੀ ਅਸੀਂ ਕੋਈ ਟਕਰਾਅ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਹੀ ਆ ਕਿ ਸਿਧਾਂਤਾਂ ਨੂੰ ਮੂਹਰੇ ਰੱਖਿਆ ਜਾਵੇ। ਸੰਤ ਗਿਆਨੀ ਹਰਨਾਮ ਸਿੰਘ ਨਾਲ ਗੱਲ ਕਰ ਲੈਣ, ਦਿੱਲੀ ਕਮੇਟੀ ਨਾਲ ਕਰ ਲੈਣ, ਪੰਥਕ ਸੰਸਥਾਵਾਂ ਨਾਲ ਗੱਲ ਕਰ ਲੈਣ, ਐਸਜੀਪੀਸੀ ਗੱਲ ਕਰੇ, ਗੱਲ ਕਰਕੇ ਜਿਹੜੇ ਸਿਧਾਂਤ ਉਹਨਾਂ ਨੂੰ ਬਰਕਰਾਰ ਕਰੇ। ਅਸੀਂ ਕੋਈ ਡਾਂਗਾ ਸੋਟੇ ਲੈ ਕੇ ਜਾਂ ਕੋਈ ਅਸੀਂ ਲੜਨ ਥੋੜ੍ਹੀ ਆਏ ਹਾਂ, ਅਸੀਂ ਤਾਂ ਸ਼ਾਂਤਮਈ ਪ੍ਰਦਰਸ਼ਨ ਇੱਕ ਗੱਲ ਆਪਣੀ ਮੈਂਬਰ ਸਾਹਿਬਾਨਾਂ ਤੱਕ ਪਹੁੰਚਾਉਣ ਵਾਸਤੇ ਆਏ ਹਾਂ ਕਿ ਜਿਹੜੇ ਮੈਂਬਰ ਸਾਹਿਬਾਨ ਆ, ਜਿਹੜੇ ਅੱਜ ਬਜਟ ਦੇ ਵਿੱਚ ਜਨਰਲ ਇਜਲਾਸ 'ਚ ਜਿੰਨਾ ਬਜਟ ਇਜਲਾਸ 'ਚ ਬੈਠਣਾ ਵਾ, ਉਹ ਆ ਜਿਹੜਾ ਆਪਣੀ ਆਵਾਜ਼ ਬੁਲੰਦ ਕਰਨ। ਅਸੀਂ ਤਾਂ ਉਹਨਾਂ ਨੂੰ ਇਹ ਸੁਚੇਤ ਕਰਨ ਵਾਸਤੇ, ਉਹਨਾਂ ਨੂੰ ਸੱਦਾ ਦੇਣ ਵਾਸਤੇ ਆਏ ਆ। ਜਿਵੇਂ ਚਾਲੀ ਮੈਂਬਰਾਂ ਦੇ ਕਰੀਬ ਪਤਾ ਲੱਗਿਆ ਕਿ ਉਹਨਾਂ ਨੇ ਮਤਾ ਰੱਦ ਕਰਨ ਦਾ ਆਪਣਾ ਰੈਜੂਲੇਸ਼ਨ ਪਾਸ ਕੀਤਾ, ਤੇ ਅਸੀਂ ਚਾਹੁੰਦੇ ਬਹੁਮਤ ਦੇ ਨਾਲ ਜਿਹੜੇ ਮੈਂਬਰ ਸਾਹਿਬਾਨ ਆ ਇਸ ਆਵਾਜ਼ ਨੂੰ ਬੁਲੰਦ ਕਰਨ।
ਬਾਬਾ ਜੀ ਕਹਿ ਰਹੇ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਹੋਣੀ ਚਾਹੀਦੀ ਆ। ਤੁਸੀਂ ਸਹਿਮਤ ਹੋ ਇਸ ਚੀਜ਼ ਦੇ ਵਾਸਤੇ ਕਿ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਦੀ ਬਹਾਲੀ ਹੋਵੇ?
ਤਾਂ ਸਾਰੇ ਅਸੀਂ ਤਾਂ ਸਾਰੇ ਕਾਸੇ ਵਾਸਤੇ ਕਹਿੰਦੇ ਆ ਕਿ ਜਿਹੜੇ ਸਿਧਾਂਤ ਆ ਉਹ ਬਣਨੇ ਚਾਹੀਦੇ, ਨਿਯੁਕਤੀਆਂ ਕਿੱਦਾਂ ਹੋਣੀਆਂ ਔਰ ਜਿਹੜਾ ਹੈਗਾ ਆਪਣਾ ਸੇਵਾ ਮੁਕਤ ਕਿਵੇਂ ਕਰਨਾ। ਅਸੀਂ ਤਾਂ ਸਾਰੇ ਕਾਸੇ ਵਾਸਤੇ ਚਾਹੁੰਦੇ ਜਿਹੜਾ ਹਾਲਾਤ ਜਿਹੜੇ ਅਕਾਲ ਤਖਤ ਸਾਹਿਬ, ਗੱਲ ਕੱਲੀ ਕੇਵਲ ਜਥੇਦਾਰਾਂ ਦੀ ਨਹੀਂ ਹੈ, ਜਥੇਦਾਰਾਂ ਨੂੰ ਬਹਾਲ ਕਰਨਾ ਜਾਂ ਜਿਹੜੇ ਨਵੇਂ ਹੁਕਮ ਰੱਦ ਕਰਨੇ, ਗੱਲ ਇੱਥੇ ਤੱਕ ਹੀ ਸੀਮਿਤ ਨਹੀਂ ਹੈ। ਗੱਲ ਇਹ ਆ ਕਿ ਜਿਹੜੇ ਸਿਧਾਂਤ ਨੇ ਸਮੁੱਚੇ, ਅਕਾਲ ਤਖਤ ਸਾਹਿਬ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਆ, ਔਰ ਜਿਹੜੀਆਂ ਸਾਡੀਆਂ ਪਰੰਪਰਾਵਾਂ ਮਰਿਆਦਾਵਾਂ ਉਹਨਾਂ ਨੂੰ ਬਹਾਲ ਕਰੇ। ਸ਼੍ਰੋਮਣੀ ਕਮੇਟੀ ਕੇਵਲ ਇੱਕ ਪਰਿਵਾਰ ਦੇ ਇਸ਼ਾਰੇ ਤੇ ਪੰਥ ਦੇ ਸਿਧਾਂਤਾਂ ਦਾ ਘਾਣ ਨਾ ਕਰੇ, ਜਿਹੜਾ ਹੁਣ ਤੱਕ ਕੀਤਾ ਗਿਆ। ਹੁਣ ਤੱਕ ਜਥੇਦਾਰਾਂ ਨੂੰ ਜਿਸ ਤਰ੍ਹਾਂ ਰਖੇਲਾਂ ਦੀ ਤਰ੍ਹਾਂ ਵਰਤਿਆ ਗਿਆ, ਜੇ ਕੋਈ ਜਥੇਦਾਰਾਂ ਨੇ ਧਰਮ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪੰਥ ਨੂੰ ਮੁੱਖ ਰੱਖ ਕੇ, ਤੇ ਉਹਨਾਂ ਨੂੰ ਇੱਕ ਇੱਕ ਕਰਕੇ ਜਿਹੜਾ ਪਾਸੇ ਜਿਵੇਂ ਮੱਖਣ ਚੋਂ ਵਾਲ ਕੱਢੀ ਦਾ ਐਂ ਕੱਢ ਦਿੱਤਾ ਗਿਆ। ਸੋ ਇਸ ਕਾਰਨ ਕਿ ਅਸੀਂ ਸਹੇ ਨੂੰ ਨਹੀਂ, ਅਸੀਂ ਪਏ ਨੂੰ ਰੋਂਦੇ ਹਾਂ। ਅਸੀਂ ਗੱਲ ਮੌਜੂਦਾ ਹਾਲਾਤਾਂ ਦੇ ਵਿੱਚ ਸਾਰੀਆਂ ਪਰੰਪਰਾਵਾਂ, ਵਿਧੀ ਵਿਧਾਨ, ਮਰਿਆਦਾਵਾਂ ਦੀ ਕਰ ਰਹੇ ਹਾਂ ਕਿ ਸਾਰੀਆਂ ਪਰੰਪਰਾਵਾਂ ਮਰਿਆਦਾਵਾਂ ਜਿਹੜੀਆਂ ਉਹ ਬਹਾਲ ਕੀਤੀਆਂ। ਜਥੇਦਾਰ ਬਹਾਲ ਕਰਨੇ ਜਾਂ ਜਥੇਦਾਰ ਜਿਹੜੇ ਨਵੇਂ ਲਾਏ ਉਹਨਾਂ ਨੂੰ ਰੱਦ ਕਰਨਾ, ਇਹ ਗੱਲ ਤਾਂ ਹੈਗਾ ਸਾਰੇ ਜਿਹੜੇ ਸਿਧਾਂਤ ਆ ਉਹਨਾਂ ਦੀ ਬਹਾਲੀ ਕੀਤੀ ਜਾਵੇ।
ਜਦੋਂ ਸਭ ਪਹਿਲੋਂ ਵੀ ਜੇ ਜਥੇਦਾਰਾਂ ਦੀ ਗੱਲ ਕਰਦੇ, ਕਿੰਤੂ ਵੀ ਹੋਈ ਜਦੋਂ ਸਰਸੇ ਵਾਲੇ ਨੂੰ ਮਾਫ ਕਰਤਾ ਜਾਂਦਾ ਵਾ, ਉਦੋਂ ਗਿਆਨੀ ਗੁਰਬਚਨ ਸਿੰਘ ਦੇ ਉੱਤੇ ਗੱਲ ਕਰੀਏ, ਗਿਆਨੀ ਮਾਲ ਸਿੰਘ ਦੀ ਗੱਲ ਕਰੀਏ, ਗਿਆਨੀ ਗੁਰਮੀਤ ਸਿੰਘ ਦੀ ਗੱਲ ਕਰੀਏ, ਕਿੰਤੂ ਹੋਈ, ਉਦੋਂ ਸੰਗਤ ਇਸੇ ਤਰ੍ਹਾਂ ਆਮ ਹਰੇ ਅਗਲੇ ਪਾਸੇ ਆਈ ਸੀ। ਅੱਜ ਤਿੰਨ ਜਥੇਦਾਰਾਂ ਨੂੰ ਜਨਤਕ ਕਮੇਟੀ ਲਾ ਦਿੰਦੀ ਆ, ਅੱਜ ਫਿਰ ਆਵਾਮ ਜਿਹੜੀ ਸੜਕਾਂ ਤੇ ਆ, ਤੁਸੀਂ ਸਭ ਸੜਕਾਂ ਤੇ।
ਹਾਂ ਬਿਲਕੁਲ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡੀ ਸਤਿਕਾਰਤ ਸਰਮੌਰ ਸੰਸਥਾ ਵਾ, ਉਹਨੂੰ ਸਿਧਾਂਤ ਬਣਾਉਣੇ ਚਾਹੀਦੇ, ਵਿਗਾੜਨੇ ਨਹੀਂ ਚਾਹੀਦੇ। ਇੱਕ ਪਰਿਵਾਰ ਦੇ ਕਬਜ਼ੇ ਚੋਂ ਨਿਕਲ ਕੇ ਉਹਨਾਂ ਨੂੰ ਨਿਰਪੱਖ ਫੈਸਲੇ ਲੈਣੇ ਚਾਹੀਦੇ, ਨਹੀਂ ਤੇ ਪੰਥ ਇਦਾਂ ਹੀ ਸੜਕਾਂ ਤੇ ਆਊਗਾ ਤੇ ਆਪਣੀ ਗੱਲ ਪੰਥ ਜ਼ਰੂਰ ਮਨਾਊ ਤੇ ਇਹਨਾਂ ਨੂੰ ਮੰਨਣੀ ਪਊਗੀ।
ਧੰਨਵਾਦ ਜੀ। ਕਾਲਕਾ ਸਾਹਿਬ ਸਾਡੇ ਨਾਲ, ਹਰਮੀਤ ਸਿੰਘ ਕਾਲਕਾ ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਜੋ ਵਿਵਾਦ ਖੜਾ ਹੋਇਆ ਪੰਥ ਦੇ ਵਿੱਚ, ਦਿੱਲੀ ਕਮੇਟੀ ਨੂੰ ਪਹਿਲਾਂ ਕਿਵੇਂ ਵੇਖਦੀ ਹੈ, ਦੱਸਿਓ ਤੁਸੀਂ?
ਦੇਖੋ, ਦਿੱਲੀ ਕਮੇਟੀ ਸੰਸਾਰ ਦੇ ਸਾਰੇ ਸਿੱਖਾਂ ਦੀ ਭਾਵਨਾ ਦੀ ਕਦਰ ਕਰਦੀ ਹੈ ਔਰ ਦਿੱਲੀ ਕਮੇਟੀ ਅੱਜ ਐਸੀ ਕਰਕੇ ਬਾਬਾ ਹਰਨਾਮ ਸਿੰਘ ਜੀ ਹੁਣਾਂ ਦੀ ਇਸ ਕਾਲ ਦੇ ਉੱਤੇ ਇੱਥੇ ਪਹੁੰਚੀ ਹੈ ਕਿ ਜੋ ਕੌਮ ਦੇ ਵਿੱਚ ਅੱਜ ਮੈਂ ਸਮਝਦਾ ਕਿ ਇੱਕ ਰੋਸ ਹੋ ਚੁੱਕਾ ਹੈ, ਲੋਕਾਂ ਦੇ ਵਿੱਚ ਇੱਕ ਗੁਰੂ ਅਕਾਲ ਤਖਤ ਸਾਹਿਬ ਦੀ ਜਿਹੜੀ ਭਾਵਨਾ ਸੀ ਉਹਨੂੰ ਜਿਹੜੀ ਠੇਸ ਪਹੁੰਚਾਈ ਜਾ ਰਹੀ ਹੈ। ਅੱਜ ਦਿੱਲੀ ਕਮੇਟੀ ਪੂਰੀ ਅੱਜ ਉਹਨਾਂ ਲੋਕਾਂ ਦੇ ਨਾਲ ਖੜੀ ਹੋਤੀ ਹੈ ਔਰ ਅੱਜ ਦੇ ਇਸ ਰੋਸ ਮਾਰਚ ਦੇ ਵਿੱਚ ਬਾਬਾ ਹਰਨਾਮ ਸਿੰਘ ਉਹਨਾਂ ਦੇ ਸਹਿਯੋਗੀ ਬਣਨ ਵਾਸਤੇ ਇਸ ਤੇ ਪਹੁੰਚੇ।
ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਵਾਸਤੇ ਬਾਬਾ ਹਰਨਾਮ ਸਿੰਘ ਖਾਲਸਾ ਕਹਿੰਦੇ ਕਿ ਅਸੀਂ ਰੋਸ ਮਾਰਚ ਕਰਾਂਗੇ। ਤੁਸੀਂ ਸਹਿਮਤ ਹੋ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਹੋਣੀ ਚਾਹੀਦੀ ਆ? ਫਿਰ ਗਿਆਨੀ ਕੁਲਦੀਪ ਸਿੰਘ ਗੜਗੱਜ ਕਿੱਧਰਲੇ ਪਾਸੇ ਰੱਖੋਗੇ ਤੁਸੀਂ ਉਹਨਾਂ ਦੀ ਜਿਹੜੀ ਨਿਯੁਕਤੀ ਕੀਤੀ ਗਈ?
ਇਹ ਗੱਲ ਜਥੇਦਾਰਾਂ ਦੀ ਨਹੀਂ ਹੈ, ਇਹ ਸਿਧਾਂਤ ਦੀ ਗੱਲ ਹੈ।
ਅਕਾਲ ਤਖਤ ਸਾਹਿਬ ਦੇ ਸਿਧਾਂਤ ਬਣਨੇ ਚਾਹੀਦੇ ਨੇ, ਵਿਧੀ ਵਿਧਾਨ ਬਣਨਾ ਚਾਹੀਦਾ ਉਹਦੇ ਜਥੇਦਾਰਾਂ ਨੂੰ, ਕਿਉਂਕਿ ਜਥੇਦਾਰ ਜਿਹੜਾ ਅਕਾਲ ਤਖਤ ਹੈ, ਸਿੱਖ ਪੰਥ ਦਾ ਸਿਰਮੌਰ ਸ਼ਖਸੀਅਤ ਹੁੰਦੀ ਹੈ। ਉਹਨਾਂ ਨੂੰ ਲਾਉਣ ਦਾ, ਉਹਨਾਂ ਨੂੰ ਬਣਾਉਣ ਦਾ ਇਹ ਜਿਹੜਾ ਤਰੀਕਾ ਹੈ, ਇਹ ਜਿਹੜਾ ਇਹਦਾ ਖਰੜਾ ਆਲਰੇਡੀ ਜਿਹੜੀ ਹੈ ਵਿਦਾਂਤੀ ਸਾਹਿਬ ਦੇ ਸਮੇਂ ਤੇ ਬਣਿਆ ਸੀ, ਉਹਨੂੰ ਲਾਗੂ ਕਰਨ। ਉਹਦੇ ਵਿੱਚ ਅਗਰ ਕੋਈ ਕਮੀਆਂ ਨੇ ਤੇ ਉਹ ਪੰਥ ਦੇ ਨਾਲ ਬੈਠ ਕੇ ਡਿਸਕਸ ਕਰਨ, ਕਿਉਂਕਿ ਅੱਜ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਆਪਣੇ ਸਿਧਾਂਤਾਂ ਤੋਂ ਉਲਟ ਜਾ ਰਹੀ ਹੈ। ਉਹਦਾ ਸਭ ਤੋਂ ਵੱਡਾ ਫਰਜ਼ ਬਣਦਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਜਿਹੜੀ ਬਹਾਲੀ ਹੈ ਉਹ ਢੰਗ ਦੇ ਤਰੀਕੇ ਨਾਲ ਹੋਏ। ਜੇ ਕਿਸੇ ਨੂੰ ਲਾਣਾ ਹੈ ਤੇ ਉਹਨੂੰ ਵੀ ਢੰਗ ਦੇ ਤਰੀਕੇ ਨਾਲ ਲਾਓ। ਸਾਡੀ ਗੜਗੱਜ ਸਾਹਿਬ ਦੇ ਨਾਲ ਜਾਂ ਸਾਡੀ ਰਘਬੀਰ ਸਿੰਘ ਜੀ ਹੋਣਾ ਨਾਲ ਜਾਂ ਸਾਡੇ ਹਰਪ੍ਰੀਤ ਸਿੰਘ ਜੀ ਦਾ ਮੁੱਦਾ ਨਹੀਂ ਹੈ। ਮੁੱਦਾ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਉੱਤੇ ਹੈ। ਜਿਹੜੀ ਸਿਧਾਂਤ ਜਿਹੜਾ ਹੈ ਜਿਹਨੂੰ ਇਹ ਛਿੱਕੇ ਟੰਗ ਰਹੀ ਹੈ ਸ਼੍ਰੋਮਣੀ ਕਮੇਟੀ, ਅੱਜ ਉਹਦੇ ਕਰਕੇ ਸਾਰਿਆਂ ਦੇ ਦਿਲਾਂ 'ਚ ਰੋਸ ਹੈ।
ਕਾਲਕਾ ਸਾਹਿਬ, ਇੱਕ ਹੋਰ ਵੀ ਤੁਹਾਡੇ ਤੰਜ ਕੱਸੇ ਜਾਂਦੇ ਹੋ, ਕਹਿੰਦੇ ਕਿ ਜੋ ਵੀ ਕਰਵਾਇਆ ਗਿਆ ਪਲਾਨ ਕਰਵਾਇਆ ਜਾ ਰਿਹਾ, ਬਾਬਾ ਹਰਨਾਮ ਸਿੰਘ ਖਾਲਸਾ ਤੋਂ ਪਲਾਨ ਕਰਵਾਇਆ ਜਾ ਰਿਹਾ, ਨਿਸ਼ਾਨਾ ਹਰਮੀਤ ਸਿੰਘ ਕਾਲਕਾ ਜੀ ਤੇ ਆ। ਕਹਿੰਦੇ ਕਿਤੇ ਨਾ ਕਿਤੇ ਬੀਜੇਪੀ ਤੇ ਆਰਐਸਐਸ ਨਾਲ ਤਾਰਾਂ ਜੁੜੀਆਂ ਹੋਈਆਂ ਦਿੱਲੀ ਵਾਲੇ ਪਾਸੇ, ਤੇ ਨਾਲ ਬਾਬਾ ਦਾਦੂਵਾਲ ਜੀ ਦਾ ਨਾਮ ਸਪਸ਼ਟ ਕਰਕੇ ਕਿਹਾ ਜਾ ਰਿਹਾ ਕਿ ਤਾਰਾਂ ਕਿਤੇ ਨਾ ਕਿਤੇ ਹੋਰ ਪਾਸੇ ਜੁੜ ਰਹੀਆਂ, ਐਸਜੀਪੀਸੀ ਨੂੰ ਕਮਜ਼ੋਰ ਕੀਤਾ ਜਾ ਰਿਹਾ, ਕਿਉਂਕਿ ਦਿੱਲੀ ਕਮੇਟੀ ਤੋੜੀ ਗਈ, ਹਰਿਆਣਾ ਕਮੇਟੀ ਤੋੜੀ ਗਈ, ਕਹਿੰਦੇ ਕਿ ਹੁਣ ਇਹ ਵੀ ਕਮੇਟੀ ਤੋੜਨ ਦੇ ਯਤਨ ਕੀਤੇ ਜਾ ਰਹੇ।
ਦੇਖੋ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਬਹੱਤਰ ਚ ਐਕਟ ਬਣਿਆ, ਕੋਈ ਨਵੀਂ ਤੋੜੀ ਗਈ ਨਹੀਂ ਗਈ ਹੈ। ਜੇ ਇਹਨਾਂ ਨੇ ਉਸ ਵਕਤ ਸੀ ਤੇ ਇਹਨਾਂ ਨੂੰ ਬਚਾ ਲੈਣੀ ਚਾਹੀਦੀ ਸੀ। ਹਰਿਆਣਾ ਕਮੇਟੀ ਦੀ ਮੰਗ ਜਿਹੜੀ ਹੈ, ਹਰਿਆਣਾ ਕਮੇਟੀ ਦੀ ਮੰਗ ਸਰਦਾਰ ਪਰਮਜੀਤ ਸਿੰਘ ਸਰਨੇ ਦੇ ਘਰੋਂ ਸ਼ੁਰੂ ਹੋਈ ਹੈ, ਜਿਹੜਾ ਅੱਜ ਅਕਾਲੀ ਦਲ ਦਾ ਪ੍ਰਧਾਨ ਹੈ ਦਿੱਲੀ ਦਾ, ਔਰ ਉਹਨਾਂ ਦੇ ਉਹਨਾਂ ਦੇ ਘਰੋਂ ਜਿਹੜੀ ਹੈ ਸ਼ੁਰੂ ਹੋਈ ਹੈ, ਔਰ ਅੱਜ ਉਹਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਪੂਰੀ ਪੈਰਵੀ ਕਰ ਰਹੇ ਹੈ। ਅੱਜ ਜਦ ਇਹਨਾਂ ਦੇ ਹੱਥ ਤੋਂ, ਇਹਨਾਂ ਦੇ ਗ੍ਰਿਪ ਚੋਂ ਚੀਜ਼ ਨਿਕਲ ਜਾਂਦੀ ਹੈ ਤੇ ਇਹ ਉਹਨੂੰ ਆਰਐਸਐਸ ਦੇ ਨਾਲ ਜੋੜ ਦਿੰਦੇ ਨੇ, ਇਹਨੂੰ ਭਾਜਪਾ ਦੇ ਨਾਲ ਜੋੜ ਦਿੰਦੇ ਨੇ। ਔਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਕਮਜ਼ੋਰੀ ਦੀ ਗੱਲ ਨਹੀਂ ਹੈ। ਵੀਹ ਬਾਈ ਸਾਲ ਤੁਸੀਂ ਸਾਂਝ ਪਾਈ, ਵਜ਼ਾਰਤਾਂ ਤੁਸੀਂ ਮਾਣੀਆਂ, ਤੁਸੀਂ ਸਰਕਾਰਾਂ ਤੁਸੀਂ ਬਣਾਈਆਂ ਬੀਜੇਪੀ ਦੇ ਨਾਲ ਸਾਂਝ ਪਾ ਕੇ, ਔਰ ਅਗਰ ਅੱਜ ਪੰਥ ਇਕੱਠਾ ਹੁੰਦਾ ਤੇ ਤੁਸੀਂ ਕਹਿ ਦਿੰਦੇ ਹੋ ਕਿਉਂਕਿ ਤੁਹਾਡੇ ਗ੍ਰਿਪ ਚੋਂ ਨਿਕਲ ਰਿਹਾ, ਔਰ ਇਸ ਕਰਕੇ ਨਿਕਲ ਰਿਹਾ ਕਿਉਂਕਿ ਤੁਹਾਡੀ ਜਿਹੜੀ ਆਪਣੀ ਜਿਹੜਾ ਕਾਰਜਸ਼ੈਲੀ ਹੈ ਉਹ ਖਰਾਬ ਹੈ, ਉਹਦੇ ਕਰਕੇ ਕਿਉਂਕਿ ਤੁਸੀਂ ਅਕਾਲ ਤਖਤ ਸਾਹਿਬ ਤੋਂ ਉਲਟ ਚੱਲੇ ਹੋ, ਇਹ ਕਰਕੇ ਕੰਪਰੋਮਾਈਜ਼।
ਪ੍ਰਸ਼ਾਸਨ ਦੀਆਂ ਰੋਕਾਂ ਵੀ ਬਹੁਤ, ਅਸੀਂ ਉੱਥੋਂ ਆਏ ਸੀ, ਟਾਸਕ ਫੋਰਸ ਵੀ ਲੱਗੀ ਹੋਈ ਆ, ਕਿ ਫਿਰ ਵੀ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਣ ਦੀ ਕੋਸ਼ਿਸ਼?
ਉਹ ਤੇ ਪ੍ਰਸ਼ਾਸਨ ਦਾ ਕੰਮ ਹੈ, ਲਾਅ ਐਂਡ ਆਰਡਰ ਸਰਕਾਰ ਦੇਖੇਗੀ। ਅਸੀਂ ਤੇ ਸ਼ਾਂਤਮਈ ਤਰੀਕੇ ਦੇ ਨਾਲ ਇਸ ਰੋਸ ਮਾਰਚ ਦੇ ਵਿੱਚ ਹਾਜ਼ਰ ਹਾਜ਼ਰ ਹੋਣ।
ਟਾਸਕ ਫੋਰਸ ਵੀ ਲੱਗੀ ਹੋਈ ਹੈ ਅਗਲੇ ਪਾਸੇ, ਇਸ ਟਾਈਮ ਰੋਕਾਂ ਲਾਈਆਂ ਹੋਈਆਂ।
ਚਲੋ ਗੱਲ ਕਰ ਲਾਂਗੇ ਟਾਸਕ ਫੋਰਸ ਵਾਲਿਆਂ ਨੂੰ ਵੀ, ਟਾਸਕ ਫੋਰਸ ਵਾਲੇ ਭਰਾ ਵੀ ਸਾਡੇ ਆਪਣੇ ਹੀ ਨੇ। ਚੰਗਾ।
ਕੋਸ਼ਿਸ਼ ਕਰੋਗੇ ਅਗਲੇ ਪਾਸੇ ਵਧਣ ਦੀ ਕਿ ਉੱਥੇ ਜਾਇਆ?
ਅਸੀਂ ਕਿਸੇ ਟਕਰਾਵ ਦੀ ਨੀਤੀ ਨਾਲ ਨਹੀਂ ਆਏ ਇੱਥੇ। ਅਸੀਂ ਇੱਥੇ ਅਮਨ ਸ਼ਾਂਤੀ ਦੇ ਨਾਲ ਨਾਮ ਸਿਮਰਨ ਕਰਦੇ ਹੋਏ ਅਕਾਲ ਤਖਤ ਸਾਹਿਬ ਦੀ ਬਹਾਲੀ ਵਾਸਤੇ ਜਾ ਰਹੇ ਹਾਂ।
ਧੰਨਵਾਦ ਜੀ। ਕਾਲਕਾ ਸਾਹਿਬ ਸਾਡੇ ਨਾਲ ਸੀ। ਪਹਿਲਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਜੀ ਜੁੜੇ ਸੀ ਤੇ ਉਹਨਾਂ ਵੀ ਤੰਜ ਕੱਸਿਆ। ਉਹ ਕਹਿੰਦੇ ਕਿ ਜਦੋਂ ਤੇ ਗੱਲ ਹੋਊਗੀ ਐਸਜੀਪੀਸੀ ਦੀ ਤੇ ਉਹ ਹਮੇਸ਼ਾ ਹੀ ਸਾਨੂੰ ਕੋਸਣਗੇ ਤੇ ਬੀਜੇਪੀ ਆਰਐਸਐਸ ਦੀ ਗੱਲ ਕਰਨਗੇ, ਪਰ ਬੀਜੇਪੀ ਤੇ ਆਰਐਸਐਸ ਦੇ ਨਾਲ ਕਿਤੇ ਨਾ ਕਿਤੇ ਯਾਰੀਆਂ ਰਹੀਆਂ ਕਹਿੰਦੇ ਸਮਾਂ ਪਹਿਲੋਂ। ਉਹਨਾਂ ਨੇ ਵੀ ਤੰਜ ਕੱਸਿਆ ਕਿ ਬੀਜੇਪੀ ਤੇ ਆਰਐਸਐਸ ਦੇ ਨਾਲ ਯਾਰੀਆਂ ਰਹੀਆਂ ਵਾ। ਰੋਸ ਮਾਰਚ ਜਿਹੜਾ ਸੀ ਉਹ ਚਾਲੇ ਪਾ ਚੁੱਕਾ ਵਾ। ਇਸ ਟਾਈਮ ਤੁਸੀਂ ਵੇਖ ਸਕਦੇ ਹੋ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਜਿਹੜੇ ਰੋਸ ਮਾਰਚ ਦੀ ਗੱਲ ਕੀਤੀ ਸੀ ਉਹ ਰੋਸ ਮਾਰਚ ਚਾਲੇ ਪਾ ਚੁੱਕਾ ਵਾ। ਹਰਮੀਤ ਸਿੰਘ ਕਾਲਕਾ ਜਿਹੜੇ ਕਿ ਦਿੱਲੀ ਕਮੇਟੀ ਦੇ ਪ੍ਰਧਾਨ ਆ, ਉਹ ਵੀ ਪਹੁੰਚ ਚੁੱਕੇ ਆ।
ਬਾਬਾ ਬਲਜੀਤ ਸਿੰਘ ਦਾਦੂਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਉਹਨਾਂ ਕਿਹਾ ਕਿ ਹਰਿਆਣਾ ਕਮੇਟੀ ਹੋਵੇ ਜਾਂ ਦਿੱਲੀ ਕਮੇਟੀ, ਪੂਰਨ ਸਮਰਥਨ ਦਿੰਦੀ ਆ ਬਾਬਾ ਹਰਨਾਮ ਸਿੰਘ ਖਾਲਸਾ ਨੂੰ। ਤੇ ਦੂਜੇ ਪਾਸੇ ਜੋ ਗਰੇਵਾਲ ਸਾਹਿਬ ਦਾ ਥੋੜੀ ਦੇਰ ਪਹਿਲਾਂ ਸਾਡੇ ਨਾਲ ਜੁੜੇ ਸੀ, ਬਿਆਨ ਕੀਤਾ ਸੀ, ਉਹਨਾਂ ਨੇ ਵੀ ਗੱਲ ਕੀਤੀ ਕਿ ਅਸੀਂ ਜੋ ਵੀ ਕੀਤਾ ਵਾ ਉਹ ਅੰਤਰਿਮ ਕਮੇਟੀ ਨੇ ਫੈਸਲਾ ਲਿਆ ਸੀ, ਪਰ ਜੇ ਆਪਾਂ ਬੀਜੇਪੀ ਤੇ ਆਰਐਸਐਸ ਦੀ ਗੱਲ ਕਰਦੇ ਹਾਂ, ਉਹਨਾਂ ਹਰਿਆਣਾ ਕਮੇਟੀ ਤੇ ਤੰਜ ਕੱਸਿਆ ਤੇ ਨਾਲ ਨਾਲ ਉਧਰਲੇ ਪਾਸੇ ਵੀ ਕਿਹਾ ਕਿ ਦਿੱਲੀ ਕਮੇਟੀ ਵੀ ਜਿਹੜੀ ਉਹ ਕਿਤੇ ਨਾ ਕਿਤੇ ਆਰਐਸਐਸ ਦੇ ਇਸ਼ਾਰੇ ਤੇ ਖੇਡ ਰਹੀ ਆ। ਸਾਡੇ ਨਾਲ ਮਹਿਤੇ ਤੋਂ ਹੀ ਵੀਰ ਜੁੜੇ ਹੋਏ ਆ, ਬਾਬਾ ਹਰਨਾਮ ਸਿੰਘ ਖਾਲਸਾ ਦਾ ਬਿਲਕੁਲ ਨੇੜੇ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਵਾਸਤੇ, ਮਰਜ਼ਾਦਾ ਨੂੰ ਬਹਾਲ ਕਰਨ ਵਾਸਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਅੱਜ ਦਾ ਪ੍ਰੋਗਰਾਮ ਦਿੱਤਾ, ਉਹਦੇ 'ਚ ਵੱਧ ਚੜ੍ਹ ਕੇ ਇਲਾਕੇ ਦੀਆਂ ਸੰਗਤਾਂ ਨੂੰ ਲੈ ਕੇ ਬਾਬਾ ਜੀ ਦੇ ਨਾਲ ਪਹੁੰਚ ਰਹੇ ਹਾਂ ਕਿ ਅੱਗੇ ਤੋਂ ਜਥੇਦਾਰਾਂ ਦੇ ਨਾਲ ਇਹੋ ਜਿਹਾ ਵਿਤਕਰਾ ਨਾ ਕੀਤਾ ਜਾਵੇ, ਇਹੋ ਜਿਹਾ ਵਿਹਾਰ ਨਾ ਕੀਤਾ ਜਾਵੇ ਕਿ ਰਾਤੋਂ ਰਾਤ ਜਥੇਦਾਰਾਂ ਨੂੰ ਜਿਹੜਾ ਵਾ ਅਹੁਦਿਆਂ ਤੋਂ ਲਾਹ ਕੇ ਉਹਨਾਂ ਦੇ ਘਰੇ ਬਾੜ ਦਿੱਤਾ ਜਾਂਦਾ, ਇਹ ਨਹੀਂ ਚਾਹੀਦਾ। ਇਹੋ ਜਿਹੀ ਗੱਲ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਬਹੁਤ ਵੱਡੀ ਹਸਤੀ ਆ, ਮਹਾਨ ਹਸਤੀ ਸਿੱਖ ਕੌਮ ਦੀ, ਇਹਨੂੰ ਜਿਹੜੇ ਅਹੁਦੇ ਬਰਕਰਾਰ ਰੱਖੇ ਜਾਣ ਤੇ ਦੁਬਾਰਾ ਉਹਨਾਂ ਨੂੰ ਬਹਾਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹ ਮਹਿਤੇ ਤੋਂ ਵੀਰ ਸਰਪੰਚ ਸਾਹਿਬ ਸੀ, ਬਾਬਾ ਜੀ ਸਾਡੇ ਨਾਲ ਜੁੜੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਜੀ ਫਤਿਹ ਜੀ, ਫਤਿਹ ਜੀ, ਖਾਲਸਾ ਜੀ ਫਤਿਹ ਜੀ।
ਕਿਵੇਂ ਵੇਖ ਰਹੇ ਹੋ ਸਾਰਾ ਜੋ ਘਟਨਾਕ੍ਰਮ ਚੱਲ ਰਿਹਾ ਦੋ ਤਰੀਕ ਤੋਂ ਬਾਅਦ ਦੇ ਵਿੱਚ ਜੋ ਹੁਣ ਤੱਕ ਹੋਇਆ ਕੌਮ ਦੇ?
ਇਹ ਘਟਨਾਕ੍ਰਮ ਅੱਜ ਦਾ ਵਰਤਾਰਾ ਨਹੀਂ, ਇਹ ਪਿਛਲੇ ਦੋ ਦਹਾਕਿਆਂ ਤੋਂ ਚੱਲ ਰਿਹਾ ਇਹ, ਕਿਉਂਕਿ ਸੰਗਤਾਂ 'ਚ ਰੋਹ ਦੋ ਦਹਾਕਿਆਂ ਤੋਂ ਹੀ ਆ, ਤਕਰੀਬਨ ਵੀਹ ਪੱਚੀ ਸਾਲ ਤੋਂ। ਪਰ ਹੁਣ ਜਿਵੇਂ ਸਿਰੋਂ ਪਾਣੀ ਲੰਘ ਜਾਂਦਾ ਹੈ ਤੇ ਸਾਰਾ ਪੰਥ, ਅਸਲ 'ਚ ਇਹਨਾਂ ਕੋਲ ਇੱਕੋ ਹੀ ਸ਼ਬਦ ਹੈ ਕਿ ਪੰਥ ਵਿਰੋਧੀ ਸ਼ਕਤੀਆਂ ਨੇ, ਪੰਥ ਵਿਰੋਧੀ ਸ਼ਕਤੀਆਂ, ਪੂਰਾ ਪੰਥ ਪੰਥ ਵਿਰੋਧੀ, ਇਹ ਪੰਥ ਪ੍ਰਸਤੀ ਹੈ, ਚਾਰ ਕੁ ਬੰਦੇ ਪੰਥ ਵਿਰੋਧ ਪੰਥ ਪ੍ਰਸਤੀ ਬਣਦੇ ਨੇ। ਕੀ ਆਪਣੇ ਦਾਗ ਇਦਾਂ ਕਹਿ ਕੇ ਧੋ ਨਹੀਂ ਲੈਣਗੇ? ਜਿਹੜੇ ਇਹਨੇ ਕਾਰਨਾਮੇ ਕੀਤੇ ਨੇ, ਇਹ ਸਾਰੇ ਪੰਥ ਨੂੰ, ਸਾਰੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਸੰਪਰਦਾਵਾਂ ਨੂੰ ਪੰਥ ਵਿਰੋਧੀ ਕਹਿੰਦੇ ਨੇ ਕਿ ਸਾਜ਼ਿਸ਼ਾਂ ਨੇ ਜੀ, ਇਹ ਇਹ ਬੀਜੇਪੀ ਵਾਲੇ ਨੇ ਜਾਂ ਇਹ ਆਰਐਸਐਸ ਵਾਲੇ ਨੇ। ਕੀ ਇਹ ਕਹਿ ਕੇ ਉਹਨਾਂ ਦੇ ਆਪਣੇ ਕਾਰਨਾਮੇ ਜੋ ਕੀਤੇ ਨੇ ਸਾਫ਼ ਨਹੀਂ ਹੋਣ ਲੱਗੇ? ਹੁਣ ਤੋਂ ਪੰਥ ਜਾਗ ਪਿਆ ਤੇ ਇਹਨਾਂ ਨੂੰ ਉਸ ਗੱਲ ਤੇ ਆਉਣਾ ਹੀ ਪੈਣਾ ਕਿ ਪੰਥ ਮੂਹਰੇ ਇਹਨਾਂ ਨੂੰ ਜਵਾਬ ਤਲਬੀ, ਇਹਨਾਂ ਦੇ ਜਵਾਬਦੇਹੀ ਕਰਨੀ ਪੈਣੀ ਇਹਨਾਂ ਨੂੰ।
ਤਿੰਨ ਸਿੰਘ ਸਾਹਿਬਾਨ ਲਾਹ ਦੇਣੇ ਤੇ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕਹਿਣਾ ਕਿ ਉਹਨਾਂ ਨੂੰ ਫਿਰ ਮੁੜ ਬਹਾਲ ਹੋਣਾ ਚਾਹੀਦਾ। ਕੀ ਲੱਗਦਾ ਇੱਕ ਘਟਨਾਕ੍ਰਮ ਵਾਪਰਿਆ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਛੱਬੀਆਂ ਦਿਨਾਂ ਦੀ ਛੁੱਟੀ ਕਰ ਦਿੱਤੀ ਜਾਂਦੀ?
ਬਿਲਕੁਲ, ਤਿੰਨੇ ਜਥੇਦਾਰ ਜਿਸ ਹਿਸਾਬ ਨਾਲ, ਜਿਸ ਸਿਸਟਮ ਨਾਲ ਇਹਨਾਂ ਨੇ ਬਦਲੇ ਨੇ, ਉਹ ਪੰਥ ਨੂੰ ਪ੍ਰਵਾਨ ਨਹੀਂ, ਕਿਉਂਕਿ ਜਥੇਦਾਰਾਂ ਨੂੰ ਲਾਉਣ ਦਾ ਤੇ ਉਹਨਾਂ ਨੂੰ ਉਹਨਾਂ ਦਾ ਸਤਿਕਾਰ ਸਾਨੂੰ ਬਹਾਲ ਰੱਖਣਾ ਪੈਣਾ ਚਾਹੀਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਡੇ ਤੋਂ ਉੱਤੇ ਕੋਈ ਹੋਰ ਚੀਜ਼ ਨਹੀਂ ਹੈ। ਇਸ ਕਰਕੇ ਉਹਦੇ ਵਿਧੀ ਵਿਧਾਨ ਬਣਾ ਕੇ ਤੇ ਜੋ ਜਿਵੇਂ ਇਹਨਾਂ ਨੇ ਹੁਣ ਕੀਤਾ, ਇਹ ਬਿਲਕੁਲ ਪੰਥ ਨੂੰ ਪ੍ਰਵਾਨ ਨਹੀਂ।
ਧੰਨਵਾਦ ਜੀ। ਜੋ ਕੁਝ ਹੋਇਆ ਉਹ ਵੀਰ ਨੇ ਕਿਹਾ ਕਿ ਪੰਥ ਨੂੰ ਪ੍ਰਵਾਨ ਨਹੀਂ ਗਾ ਜਿਹੜਾ ਕਿ ਰੋਸ ਮਾਰਚ ਸੀ। ਗੋਲਡਨ ਗੇਟ ਤੋਂ ਰੋਸ ਮਾਰਚ ਇਸ ਟਾਈਮ ਤੇ ਚਾਲੇ ਪਾ ਚੁੱਕਾ ਵਾ ਤੇਜਾ ਸਿੰਘ ਸਮੁੰਦਰੀ ਹਾਲ ਅਗਲੇ ਪਾਸੇ ਨੂੰ ਵਧਣ ਦੀ ਕਵਾਇਦ ਜਿਹੜੀ ਚਾਲੂ ਹੋ ਚੁੱਕੀ ਆ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹੁੰਚਣਾ ਵਾ ਇਸ ਟਾਈਮ। ਅਗਲੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਮੈਂ ਗੁਰਮੀਤ ਨੂੰ ਕਹੂੰਗਾ ਕਿ ਦੂਰੋਂ ਇੱਕ ਵਾਰੀ ਤਸਵੀਰ ਦਿਖਾ ਦਿਓ ਕਿ ਲੰਬਾ ਕਾਫਲਾ। ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਾਂਗੇ, ਬਜਟ ਇਜਲਾਸ ਆ, ਨਾਲੇ ਅਸੀਂ ਰੋਸ ਧਰਨਾ ਦੇਵਾਂਗੇ ਉੱਥੇ, ਤੇ ਰੋਸ ਧਰਨੇ ਦੇ ਵਿੱਚ ਇੱਕੋ ਆਵਾਜ਼ ਹੋਊਗੀ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ।
ਗਿਆਨੀ ਕੁਲਦੀਪ ਸਿੰਘ ਗੜਗੱਜ ਇਸ ਟਾਈਮ ਤੇ ਅਹੁਦਾ ਸੰਭਾਲ ਚੁੱਕੇ ਆ, ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਦੇ ਦਿੱਤੀ ਗਈ ਆ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਆ ਕੁਲਦੀਪ ਸਿੰਘ ਗੜਗੱਜ। ਪਰ ਜੇ ਬਾਬਾ ਹਰਨਾਮ ਸਿੰਘ ਖਾਲਸਾ ਦੀ ਗੱਲ ਕਰਦੇ ਆ, ਟਕਸਾਲ ਦੇ ਮੁਖੀ ਆ ਉਹ, ਦਮਦਮੀ ਟਕਸਾਲ ਦੇ, ਉਹਨਾਂ ਨੇ ਕਿਹਾ ਕਿ ਕਿ ਤਿੰਨ ਸਿੰਘ ਸਾਹਿਬਾਨਾਂ ਨੂੰ ਮੁੜ ਬਹਾਲ ਕੀਤਾ ਜਾਵੇ। ਇਸ ਟਾਈਮ ਕੌਮ ਦੀਆਂ ਦੋ ਸਿਰਮੌਰ ਸੰਸਥਾਵਾਂ ਐਸਜੀਪੀਸੀ ਤੇ ਦਮਦਮੀ ਟਕਸਾਲ, ਜਿਨ੍ਹਾਂ ਦੇ ਮੋਢਿਆਂ ਦੇ ਉੱਤੇ ਕਿਤੇ ਨਾ ਕਿਤੇ ਕੌਮ ਦਾ ਭਾਰ ਆ ਇਸ ਟਾਈਮ ਦੇ ਉੱਤੇ, ਪਰ ਹੁਣ ਦੋਵੇਂ ਸੰਸਥਾਵਾਂ ਆਹਮੋ ਸਾਹਮਣੇ ਆ। ਵੇਖਦੇ ਆ ਕਿੱਥੋਂ ਤੱਕ ਅੱਗੇ ਤੱਕ ਪਹੁੰਚਣਗੇ ਦਮਦਮੀ ਟਕਸਾਲ ਦੇ ਸਿੰਘ ਬਾਬਾ ਹਰਨਾਮ ਸਿੰਘ ਖਾਲਸਾ ਜੀ ਨਾਲ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ। ਕੀ ਰੋਕਾਂ ਲੱਗਦੀਆਂ, ਪ੍ਰਸ਼ਾਸਨ ਨੂੰ ਰੋਕੋ ਰੋਕਾਂ ਲਾਈਆਂ ਜਾਂਦੀਆਂ, ਕੀ ਟਾਸਕ ਫੋਰਸ ਰੋਕਣ ਦੇ ਕਾਮਯਾਬ ਹੁੰਦੀ ਆ, ਕੀ ਕੋਈ ਆਪਸੀ ਗੱਲਬਾਤ ਨਾਲ ਕੋਈ ਮਸਲਾ ਹੱਲ ਨਿਕਲਦਾ, ਇਹ ਤੇ ਸਮਾਂ ਹੀ ਦੱਸੂਗਾ। ਪਰ ਹੁਣ ਜਿਹੜਾ ਕਿ ਇਸ ਟਾਈਮ ਦੇ ਉੱਤੇ ਚਾਲੇ ਪਾਏ ਆ, ਇਸ ਟਾਈਮ ਚਾਲੇ ਪਾਏ ਗਏ ਆ ਗੋਲਡਨ ਗੇਟ ਤੋਂ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ।